ਚੁਗਿੱਟੀ ਵਿੱਚ ਮਨਾਇਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦਾ ਜਨਮ ਦਿਹਾੜਾ। ਧੰਨ ਧੰਨ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਪਿੰਡ ਚੁਗਿੱਟੀ ਦੇ ਨੇੜੇ ਅੱਜ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਮਾਤਾ ਰਾਣੋ ਹੋਰਾਂ ਦੀ ਅਗਵਾਈ ਹੇਠ ਦੱਬੇ ਕੁਚਲੇ ਲੋਕਾਂ ਦੇ ਮਸੀਹਾ, ਔਰਤਾਂ ਦੇ ਅਧਿਕਾਰਾਂ ਦੇ ਹਮਾਇਤੀ, ਸੰਵਿਧਾਨ ਨਿਰਮਾਤਾ, ਪਹਿਲੇ ਕਾਨੂੰਨ ਮੰਤਰੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਸਾਲਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਬਾਬਾ ਜੀ ਦੀ ਪ੍ਰਤਿਮਾ ਨੂੰ ਫੁੱਲ ਮਾਲਾਵਾਂ ਵੀ ਭੇਂਟ ਕੀਤੀਆਂ ਗਈਆਂ। ਇਸ ਮੌਕੇ ਤੇ ਕਰਵਾਏ ਗਏ ਸਮਾਗਮ ਦੌਰਾਨ ਧਾਰਮਿਕ ਫਨਕਾਰਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮਹਿਮਾ ਗਾਈ ਤੇ ਉਹਨਾਂ ਵੱਲੋਂ ਕੀਤੇ ਸੰਘਰਸ਼ ਤੇ ਚਾਨਣਾ ਪਾਇਆ। ਮਾਮਾ ਬਸੰਬਰ ਦਾਸ ਜੀ ਯੂ ਐਸ ਏ, ਜੋਗਿੰਦਰਪਾਲ, ਰਾਜਕੁਮਾਰ, ਪੂਜਾ, ਸਰਬਜੀਤ, ਸੰਤੋਸ਼ ਕੁਮਾਰੀ ਵੀ ਇਸ ਮੌਕੇ ਤੇ ਮੌਜੂਦ ਰਹੇ। ਮਾਤਾ ਰਾਣੋ ਜੀ, ਬੂਟਾ ਸੋਹਣੀ ਐਂਕਰ, ਗਾਇਕਾ ਕਡਿਆਣਾ ਦੀ Focus Punjabi ਨਾਲ ਹੋਈ ਗੱਲਬਾਤ ਵੀ ਸੁਣੋ। ਲੰਗਰ ਸੰਗਤ ਨੂੰ ਅਤੁੱਟ ਵਰਤਾਇਆ ਗਿਆ। ਅੰਤ ਵਿੱਚ ਮਾਤਾ ਰਾਣੋ ਨੇ ਸਹਿਯੋਗ ਲਈ ਸਭ ਦਾ ਧੰਨਵਾਦ ਵੀ ਪ੍ਰਗਟ ਕੀਤਾ।
ਹਾਂਜੀ, ਇਹ ਕਹਿਣਾ ਚਾਹੁੰਦੇ ਆ ਕਿ ਅਸੀਂ ਸਾਲ ਬਾਅਦ ਜੋ ਸਰਦਾ ਕਰਦੇ ਆ ਮਾੜਾ ਮੋਟਾ, ਕਿ ਬੱਚਿਆਂ ਨੂੰ ਸਿੱਖਿਆ ਮਿਲੇ ਕਿ ਗਾਂਹ ਚੰਗੇ ਨਸ਼ੇ ਪੱਤਿਆਂ ਤੋਂ ਬਚਣ ਕਿ ਚੰਗੀ ਲਾਈਨ ਦੇ ਵਿੱਚ ਲੱਗਣ। ਤੇ ਸਾਡੀ ਤਾਂ ਇਹੀ ਸੋਚ ਆ ਕਿ ਸਾਰਾ ਕੁਝ ਬਾਬਾ ਸਾਹਿਬ ਦਾ ਦੇਣ ਆ।
ਮਾਤਾ ਜੀ, ਬੜੀ ਤਰਾਸਦੀ ਅਸੀਂ ਖਾਸ ਕਰਕੇ ਨਸ਼ਿਆਂ ਦੀ ਚੱਲ ਰਹੇ ਹਾਂ, ਮਾਵਾਂ ਖਾਸ ਕਰਕੇ ਜ਼ਿਆਦਾ ਚੱਲ ਰਹੀਆਂ, ਨੌਜਵਾਨ ਜਿਹੜੇ ਉਹ ਨਸ਼ਿਆਂ 'ਚ ਗਲਤਾਨ ਹੋ ਕੇ ਆਪਣੀ ਜ਼ਿੰਦਗੀਆਂ ਖਰਾਬ ਕਰਨ ਡਿਆ।
ਹਾਂਜੀ।
ਸਰਕਾਰ ਨੂੰ ਵੀ ਨਸ਼ਿਆਂ ਦੇ ਖਿਲਾਫ ਯੁੱਧ ਚਲਾਉਣਾ ਪੈ ਰਿਹਾ। ਨੌਜਵਾਨਾਂ ਨੂੰ ਕੀ ਅਪੀਲ ਹੈ?
ਅਪੀਲ ਇਹੀ ਆ ਕਿ ਉਹ ਚੰਗੇ ਰਸਤੇ ਚੱਲਣ ਤੇ ਚੰਗੇ ਕੰਮ ਕਰਨ ਤੇ ਆਪਣੇ ਮਾਂ-ਬਾਪ ਦੀ ਸੇਵਾ ਕਰਨ। ਸਾਡੀ ਤਾਂ ਇਹ ਅਪੀਲ ਆ ਕਿ ਅੱਗੇ ਬੱਚਿਆਂ ਦੀ ਸੋਚ ਹੈ ਕੀ ਕਰਨਾ ਆ। ਅਸੀਂ ਇੱਦਾਂ ਹੀ ਕਹਿੰਦੇ ਆ ਵੀ ਸਾਰੇ ਇੱਦਾਂ ਹੀ ਆਪਣੇ ਦੇ ਨਾਲ ਜੁੜੇ ਰਹਿਣ। ਤੇ ਆ ਮੇਰਾ ਭਰਾ ਆਇਆ ਆ ਅਮਰੀਕਾ ਤੋਂ, ਇਹ ਵੀ ਬਹੁਤ ਸੇਵਾ ਚ ਅ, ਕਰਦੇ ਆ ਇੱਦਾਂ ਹੀ ਬਾਬਾ ਸਾਹਿਬ ਦੀ, ਰਵਿਦਾਸ ਮਹਾਰਾਜ ਦੀ। ਹੋਰ ਸਾਰੇ ਗਲੀ ਮੁਹੱਲੇ ਚਲੋ ਜੀ ਜਾਂ ਸਾਥ ਖੜੇ ਆ ਸਾਰੇ ਨਾਲ। ਆ ਬੂਟਾ ਸਾਡਾ ਢੋਲੀ ਪੁੱਤਰ, ਇਹਦੀ ਵੀ ਦੇਣ ਆ ਥੋੜੀ ਜਿਹੀ। ਹਾਂ, ਹੋਰ ਅਸੀਂ ਜੈ ਭੀਮ, ਜੈ ਭਾਰਤ।
ਸੋ ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸੋ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜੇ ਆਪਾਂ ਅੱਜ ਇੱਥੇ ਖੜੇ ਹਾਂ, ਜੇ ਆਪਾਂ ਅੱਜ ਪਿੰਡ ਪਿੰਡ ਚੁਗਿੱਟੀ ਵਿੱਚ ਆਏ ਹਾਂ, ਬਾਬਾ ਸਾਹਿਬ ਜੀ ਦੀ ਦੇਣ ਕਰਕੇ ਹੀ ਆਏ ਹਾਂ। ਜੇ ਉਹ ਨਾ ਇਸ ਇੱਥੇ ਆਉਂਦੇ ਇਸ ਦੁਨੀਆ ਤੇ, ਸੋ ਸਾਨੂੰ ਹੱਕ ਨਾ ਮਿਲਦਾ ਇੱਥੇ ਗਾਉਣ ਨੂੰ ਤੇ ਆਪਣੀਆਂ ਜਿੰਨੀਆਂ ਵੀ ਮਾਤਾਵਾਂ ਭੈਣਾਂ ਆ, ਇਹਨਾਂ ਨੂੰ ਬਾਹਰ ਨਿਕਲਣ ਨੂੰ ਵੀ ਨਹੀਂ ਮੌਕਾ ਮਿਲਦਾ। ਸੋ ਅੱਜ ਜੋ ਵੀ ਆ, ਉਹਨਾਂ ਦੀ ਬਦੌਲਤ ਆ ਸਾਰਾ ਕੁਝ। ਉਹਨਾਂ ਤੋਂ ਬਿਨਾਂ ਆਪਾਂ ਕੁਝ ਨਹੀਂ ਆ। ਆਪਾਂ ਸਾਰੀ ਉਮਰ ਉਹਨਾਂ ਦੇ ਦੇਣਦਾਰੀ ਰਵਾਂਗੇ।
ਤਮੰਨਾ ਕੜਿਆਣਾ ਜੀ, ਮੁਕਤੀ ਦਾਤਾ ਮੰਨਿਆ ਜਾਂਦਾ, ਨਾਰੀ ਮੁਕਤੀ ਦਾਤਾ ਮੰਨਿਆ ਜਾਂਦਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ।
ਹਾਂਜੀ।
ਅੱਜ ਮੇਰੀ ਭੈਣਾਂ ਇੱਥੇ ਮੌਜੂਦ ਹੈ।
ਬਿਲਕੁਲ ਜੀ।
ਸਕੂਲਾਂ ਵਿੱਚ, ਸਰਕਾਰੀਆਂ ਵਿੱਚ, ਹਰ ਜਗ੍ਹਾ ਮੁਕਾਮ ਹਾਸਲ ਕਰ ਰਹੀਆਂ, ਖਾਸ ਕਰਕੇ ਲੜਕੀਆਂ। ਤੁਸੀਂ ਇੱਕ ਪ੍ਰਸਿੱਧ ਗਾਇਕਾ ਹੋ, ਕੀ ਕਹਿਣਾ ਚਾਹੋਗੇ?
ਆਪਾਂ ਬਸ ਅ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਵੀ ਸਾਰਾ ਕੁਝ ਉਹਨਾਂ ਦੀ ਬਦੌਲਤ ਹੀ ਆ। ਜੇ ਉਹ ਨਾ ਆਉਂਦੇ ਤਾਂ ਸ਼ਾਇਦ ਆਪਾਂ ਆਪਣੇ ਅੱਜ ਨਾ ਆਪਾਂ ਘਰੋਂ ਬਾਹਰ ਨਿਕਲ ਸਕਦੇ ਤੇ ਨਾ ਅੱਜ ਮੈਂ ਇੱਥੇ ਆ ਆ ਸਕਦੀ ਤੇ ਤੁਹਾਡੇ ਸਾਹਮਣੇ ਅ, ਬਾਬਾ ਸਾਹਿਬ ਜੀ ਦਾ ਗੁਣਗਾਨ ਕਰ ਸਕਦੀ।
ਕੋਈ ਗੁਣਗਾਨ, ਕੋਈ ਭਜਨ ਜਾਂ ਕੋਈ ਬਾਬਾ ਰਾਓ ਭੀਮ ਰਾਓ ਅੰਬੇਦਕਰ ਜੀ ਦਾ ਕੋਈ ਗੁਣਗਾਨ?
ਅੱਛਾ ਜੀ, ਅ, ਆਪਣਾ ਅ, ਪਰਸੋਂ ਆਇਆ ਬਾਬਾ ਸਾਹਿਬ ਜੀ ਦੇ ਚਰਨਾਂ ਵਿੱਚ ਇੱਕ ਪੇ- ਸ਼ਬਦ ਆਇਆ ਆ, ਉਹ ਆਪਾਂ ਤੁਹਾਡੇ ਰੂਬਰੂ ਕਰਾਂਗੇ। ਜੋ ਬੋਲੇ ਸੋ ਨਿਰਭੈ। ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਮੇਰੇ ਬਾਬਾ ਸਾਹਿਬ ਜੀ ਲਿਖਿਆ ਐਸਾ ਸੰਵਿਧਾਨ ਗਏ, ਨਾ ਹੀ ਲਿਖਿਆ ਨਾ ਹੀ ਕਿਸੇ ਤੋਂ ਇਹ ਲਿਖ ਹੋਣਾ। ਨੰਗੇ ਪੈਰੀ ਤੁਰਨਾ ਸੌਖਾ ਨਹੀਂ ਕੰਡਿਆਂ ਤੇ ਮੈਂ ਸੁਣਿਆ, ਨੰਗੇ ਪੈਰੀ ਤੁਰਨਾ ਸੌਖਾ ਨਹੀਂ ਕੰਡਿਆਂ ਤੇ ਮੈਂ ਸੁਣਿਆ। ਉਹ ਸੌਖਾ ਹੁੰਦਾ ਨਹੀਂ ਗਿੱਦੜਾਂ ਤੋਂ ਸ਼ੇਰ ਬਣਾਉਣਾ। ਹਾਂ, ਉਹ ਐਸੇ ਉੱਚ ਵਿਦਵਾਨ ਸੀ ਜਿਹਦੀ ਰੂਹ ਰੂਹਾਨੀ, ਉਹਨਾਂ ਕਲਮ ਦੇ ਜ਼ੋਰ ਨਾ ਦੱਬ ਲਏ ਜਿਹੜੇ ਕਰਨ ਸ਼ੈਤਾਨੀ। ਉਹ ਐਸੇ ਉੱਚ ਵਿਦਵਾਨ ਸੀ ਜਿਹਦੀ ਰੂਹ ਰੂਹਾਨੀ, ਉਹਨਾਂ ਕਲਮ ਦੇ ਜ਼ੋਰ ਨਾ ਦੱਬ ਲਏ ਜਿਹੜੇ ਕਰਨ ਸ਼ੈਤਾਨੀ। ਉਹ ਵੈਰੀ ਫਿਰਨ ਕੰਧਾਂ ਵਿੱਚ ਵੱਜਦੇ ਕੋਈ ਬੇਅਰਾਮੀ।
ਮੈਂ ਇਹ ਕਹਿਣਾ ਚਾਹੁੰਦਾ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਸਾਰੀਆਂ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਅੱਜ ਬਾਬਾ ਸਾਹਿਬ ਜੀ ਨੇ ਸਾਨੂੰ ਇਹ ਹੱਕ ਦਵਾਏ ਨੇ। ਬਾਬਾ ਸਾਹਿਬ ਜੀ ਦੀ ਬਦੌਲਤ ਹੀ ਆਪਾਂ ਅੱਜ ਜੋ ਸਟੇਜਾਂ ਤੇ ਅਸੀਂ ਗਾਉਂਦੇ ਹਾਂ ਜਾਂ ਬਾਹਰ ਨਿਕਲ ਕੇ ਚੱਲਦੇ ਫਿਰਦੇ, ਸਾਡੀਆਂ ਭੈਣਾਂ ਵੱਡੇ ਵੱਡੇ ਕਾਲਜਾਂ ਵਿੱਚ ਸਿੱਖਿਆ ਲੈਂਦੀਆਂ ਨੇ, ਇਹ ਬਾਬਾ ਸਾਹਿਬ ਜੀ ਦੀ ਬਦੌਲਤ ਹੈ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਰਾਣੋ ਤਾਈ ਜੀ, ਕਿ ਜਿਨ੍ਹਾਂ ਵੱਲੋਂ ਹਰ ਸਾਲ ਹਰ ਸਾਲ ਜਦੋਂ ਵੀ ਬਾਬਾ ਜੀ ਦਾ ਜਨਮ ਦਿਹਾੜਾ ਬੜੇ ਉਤਸ਼ਾਹ ਤੇ ਸ਼ਰਧਾ ਦੇ ਨਾਲ ਮਨਾਉਂਦੇ ਨੇ ਸਾਰਾ ਪਰਿਵਾਰ, ਤੇ ਹਰ ਸਾਲ ਲੰਗਰ ਵੀ ਲਗਾਉਂਦੇ ਨੇ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਵੀ ਇੱਕ ਸਾਰਿਆਂ ਨੂੰ ਜੋੜਦੇ ਨੇ, ਇਕੱਠੇ ਕਰਦੇ ਨੇ। ਜਦੋਂ ਵੀ ਚੌਦਾਂ ਅਪ੍ਰੈਲ ਆਉਂਦੀ ਹੈ ਤੇ ਸਾਰਿਆਂ ਨੂੰ ਇਕੱਠੇ ਕਰਦੇ ਨੇ ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ। ਦੇਖੋ ਕਿੱਦਾਂ ਸੰਗਤਾਂ ਇਕੱਠੀਆਂ ਹੋਈਆਂ ਨੇ, ਤੇ ਬਾਬਾ ਸਾਹਿਬ ਜੀ ਦੀ ਦ- ਸਦਾ ਹੀ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਾਂਗੇ ਤੇ ਉਹਨਾਂ ਦੀ ਸਦਾ ਹੀ ਜੈ ਜੈਕਾਰ ਹੋਊਗੀ।
ਬਹੁਤ ਬਹੁਤ ਧੰਨਵਾਦ Focus Punjabi ਨਾਲ ਗੱਲਬਾਤ ਕਰਨ।
ਜੈ ਗੁਰੂਦੇਵ, ਧੰਨ ਗੁਰੂਦੇਵ।
ਠੀਕ ਹੈ, ਬਾਤ।